ਮਤਲਬ ਇਹ ਤੁਹਾਡਾ weight ਪੂਰਾ ਇਹਨਾਂ ਤੇ ਹੈ ਤੇ ਸੈਂਟਰ ਤੇ ਕੁਝ ਨਹੀਂ ਹੈ।
ਮੇਰਾ 82 ਕਿਲੋ ਵਜਨ ਆ ਜੀ, ਤੁਸੀਂ ਦੇਖ ਸਕਦੇ ਹੋ ਥੱਲੇ ਕੁਝ ਹੈ ਨਹੀਂ। ਸੋ ਹੁਣ ਦੇਖੋ ਕਿ ਤੁਸੀਂ ਨਾਰਮਲ ਵੇ ਦੇ ਵਿੱਚ ਇੱਕ ਇਨਸਾਨ ਨੂੰ ਇਸ ਤਰ੍ਹਾਂ ਲਟਾ ਕੇ ਉਹਦੇ ਵਿੱਚੋਂ ਸਟੂਲ ਕੱਢਦਾ ਜਾਵੇ, ਉਹਦੇ ਉੱਤੇ ਕੋਈ ਬੰਦਾ ਖੜਾ ਹੋ ਜਾਵੇ, ਪੋਸੀਬਲ ਹੈ?
ਜੇ ਤੁਸੀਂ ਡੇਰਾ ਬਣਾ ਲੈਂਦੇ, 5-7 ਲੱਖ ਬੰਦਾ ਤੁਹਾਡੇ ਪਿੱਛੇ ਐਵੇਂ ਹੀ ਲੱਗ ਜਾਣਾ ਫਿਰ ਜੇ ਏਦਾਂ ਕਰਨ ਲੱਗ ਗਏ।
ਪਰ ਅਸੀਂ ਇਹ ਨਹੀਂ ਨਾ ਕਰਦੇ, ਤਾਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਦੇਖੋ, ਬਾਕੀ ਚੀਜ਼ਾਂ ਲਈ ਤੁਸੀਂ ਕਹਿ ਸਕਦੇ ਸੀ ਜਾਂ ਦਰਸ਼ਕ ਵੀ ਕਹਿ ਸਕਦੇ ਆ ਬਈ ਇਹ ਤਾਂ ਬੰਦਾ ਸਿਖਾਇਆ ਹੋਇਆ, ਪਰ ਐਦਾਂ ਪੋਸੀਬਲ ਨਹੀਂ ਹੈਗਾ ਸਿਖਾਇਆ ਹੋਣਾ। ਤਾਂ ਇਹ ਰੀਅਲ ਦੇ ਵਿੱਚ ਮਨ ਨੂੰ ਜਿਹੜੀ ਕਮਾਂਡ ਦਿੱਤੀ ਆ, ਹਾਂ, ਮਨ ਨੂੰ ਕਮਾਂਡ ਦਿੱਤੀ ਤੇ ਮਨ ਨੇ ਉਹ ਕਰ ਲਿਆ।
ਹਾਂ, ਇੰਨਾ ਕੰਟਰੋਲ ਤਾਂ ਬਹੁਤ ਮੁਸ਼ਕਲ ਆ।
ਜਿੰਨੀ ਦੇਰ ਮਰਜ਼ੀ ਇਹਨਾਂ ਨੂੰ ਰੱਖੀਏ, ਇਹਨਾਂ ਨੂੰ ਕੋਈ ਥਕਾਵਟ ਨਹੀਂ ਹੋਏਗੀ।
ਮਤਲਬ ਹੁਣ ਇਹਨਾਂ ਦਾ ਮਾਈਂਡ ਤੁਹਾਡੇ ਕੰਟਰੋਲ ਦੇ ਵਿੱਚ ਹੈਗਾ, ਹੈ ਨਾ? ਇਹ ਕਿੰਨੀ ਦੇਰ ਤੁਹਾਡੇ ਕੰਟਰੋਲ 'ਚ ਰਹੂਗਾ?
ਹਾਂ, ਐਟਲੀਸਟ ਜਿੰਨੀ ਦੇਰ ਮੈਂ ਇੱਥੇ ਹੈਗਾ, ਚਾਹੇ 2 ਘੰਟੇ, 4 ਘੰਟੇ, 10 ਘੰਟੇ, ਉਨੀ ਦੇਰ ਇਹ ਇਸੇ ਤਰ੍ਹਾਂ ਹੀ ਰਹਿਣਗੇ। ਇਹਨਾਂ ਨੂੰ ਕੋਈ ਥਕਾਵਟ ਨਹੀਂ ਹੋਈ ਕੋਈ, ਕਿਉਂਕਿ ਸਬਕੌਂਸ਼ੀਅਸ ਮਾਈਂਡ ਦੇ ਅੰਦਰ ਦੀਆਂ ਬਹੁਤ ਸਾਰੀਆਂ ਪ੍ਰਾਪਰਟੀ ਨੇ। ਕਿਤੇ ਫਿਰ ਆਪਾਂ ਹੋਰ ਲੰਮਾ ਸੈਸ਼ਨ ਕਰਕੇ ਵਿੱਚ ਦੱਸਾਂਗੇ ਕਿ ਉੱਥੇ ਕੋਈ ਵੀ ਥਕਾਵਟ, ਕੋਈ ਵੀ ਚਿੰਤਾ, ਕੋਈ ਵੀ ਘਬਰਾਹਟ, ਕੋਈ ਵੀ ਡਰ ਆਂਦਾ ਸਬਕੌਂਸ਼ੀਅਸ ਮਾਈਂਡ ਚੋਂ ਆ, ਲੇਕਿਨ ਉਹਨੂੰ ਕੋਈ ਲੈਣਾ ਦੇਣਾ ਨਹੀਂ। ਇਸੇ ਕਰਕੇ ਅਸੀਂ ਉਸ ਚੀਜ਼ ਨੂੰ ਮਤਲਬ ਦੂਰ ਨਹੀਂ ਕਰ ਸਕਦੇ ਕਿ ਜਿੱਥੋਂ ਆ ਰਿਹਾ ਉੱਥੇ ਸਾਡਾ ਕੰਟਰੋਲ ਨਹੀਂ ਹੈਗਾ। ਸਾਡਾ ਕੰਟਰੋਲ ਹੈਗਾ ਕੌਂਸ਼ੀਅਸ ਮਾਈਂਡ ਤੇ, ਤੇ ਕੌਂਸ਼ੀਅਸ ਮਾਈਂਡ ਨੂੰ ਉਸ ਚੀਜ਼ ਨਾਲ ਸਬਕੌਂਸ਼ੀਅਸ ਮਾਈਂਡ ਨੂੰ ਕੋਈ ਲੈਣਾ ਦੇਣਾ ਨਹੀਂ, ਤੇ ਕੌਂਸ਼ੀਅਸਲੀ ਅਸੀਂ ਸਬਕੌਂਸ਼ੀਅਸ ਮਾਈਂਡ ਦੀ ਕਮਾਂਡ ਨੂੰ ਰੋਕ ਨਹੀਂ ਸਕਦੇ। ਇਸੇ ਕਰਕੇ ਹੁਣ ਸਬਕੌਂਸ਼ੀਅਸ ਮਾਈਂਡ ਨੂੰ ਇਹਨਾਂ ਨੂੰ ਮੈਂ ਕਹਿ ਦਿੱਤਾ ਕਿ ਸਰੀਰ ਨੂੰ ਸਟਰੋਂਗ ਕਰ ਲਾ ਤੇ ਹੋ ਗਿਆ। ਔਰ ਤੁਸੀਂ ਇਹਨਾਂ ਨੂੰ ਮੈਂ ਪੁੱਛ ਸਕਦਾ, ਸ਼ਰਮਾ ਜੀ, ਤੁਹਾਨੂੰ ਕੋਈ ਥਕਾਵਟ ਹੋ ਰਹੀ ਹੈ?
No sir.
ਕੋਈ ਥਕਾਵਟ ਨਹੀਂ। ਔਰ ਇਹ ਚਾਹੇ 2 ਘੰਟੇ ਵੀ ਇੱਦਾਂ ਰਹਿਣ, ਔਰ ਇਹ ਜਿਵੇਂ ਤੁਹਾਨੂੰ ਕਿੱਦਾਂ ਲੱਗ ਰਿਹਾ, ਕਿੱਦਾਂ ਸੁੱਤੇ ਹੋਏ ਤੁਸੀਂ?
ਜਿੱਦਾਂ ਮੈਂ ਬੈੱਡ ਤੇ ਸੁੱਤਾ ਬੈੱਡ ਤੇ।
ਜਿੱਦਾਂ ਬੈੱਡ ਤੇ ਪਏ ਹੋਏ, ਇੱਦਾਂ ਪਏ ਹੋਏ ਆ।
ਨਹੀਂ, ਏਦਾਂ ਲੇਟਣਾ ਇੱਕ ਅੱਧਾ ਮਿੰਟ ਹੀ ਬਹੁਤ ਔਖਾ ਹੋ ਜਾਂਦਾ, ਇੱਕ ਸਕਿੰਟ ਹੀ ਬਹੁਤ ਔਖਾ ਹੋ ਜਾਂਦਾ।
ਇੱਕ ਅੱਧਾ ਮਿੰਟ ਬਹੁਤ ਔਖਾ। ਹਾਂ,
ਜਿਵੇਂ ਇਹਨੂੰ ਤੁਸੀਂ ਨਾਰਮਲ ਕਰੋਗੇ ਇਸ ਤੋਂ ਬਾਅਦ ਜਿਵੇਂ ਉਹ ਧੱਕਾ ਦਿੰਦੇ ਆ, ਉਹ ਕਿਵੇਂ ਹੁੰਦਾ?
ਉਹ ਵੀ ਆਪਾਂ ਕਰ ਦਿੰਦੇ, ਦਿਖਾ ਦਿੰਦੇ ਆ ਜੀ, ਉਹ ਧੱਕਾ ਕਰ ਦਿੰਦੇ ਆ। ਹਾਂਜੀ ਸ਼ਰਮਾ ਜੀ, ਥਕਾਵਟ ਹੋ ਰਹੀ ਕੋਈ?
No sir.
ਦੇਖ ਲਓ ਕਿੰਨੀ ਦੇਰ ਤੋਂ ਹੈਗੇ ਜੀ, ਕੋਈ ਥਕਾਵਟ ਨਹੀਂ ਹੋ ਰਹੀ। ਤਾਂ ਇਹ ਸਾਡੇ ਅਚੇਤਨ ਮਨ ਦੀ ਸਾਇੰਸ ਹੈਗੀ ਹੈ ਜੀ। ਆਪਾਂ ਅੱਧਾ ਘੰਟਾ ਵੀ ਹੁਣ ਗੱਲਬਾਤ ਕਰਦੇ ਰਵਾਂਗੇ ਤਾਂ ਇਹਨਾਂ ਨੂੰ ਕੁਝ ਵੀ ਥਕਾਵਟ ਨਹੀਂ ਹੋਏਗੀ, ਜਦ ਕਿ ਥੱਲੇ ਕੋਈ ਤੁਸੀਂ ਦੇਖ ਸਕਦੇ ਕੋਈ ਸਪੋਰਟ ਨਹੀਂ, ਕੋਈ ਕੁਝ ਨਹੀਂ। ਤਾਂ ਇਹ ਖੇਲ ਆ ਸਰ ਸਾਰਾ ਸਾਡੇ ਮਨ ਦਾ ਜੀ। ਸ਼ਰਮਾ ਜੀ, 1 2 3 ਐਂਡ ਗੈਟ ਬੈਕ। ਆ ਜਾਓ। ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਬਹੁਤ ਵਧੀਆ, ਬਹੁਤ ਹਲਕਾ ਜੀ।
ਹਾਂ।